ਕਿਸਾਨ ਵੀਰੋ, ਤੁਸੀਂ ਮੰਨੋ ਜਾਂ ਨਾ ਮੰਨੋ, ਇਸ ਵੇਲੇ ਤੁਹਾਡੀ ਸਕਰੀਨ ਤੇ ਫਲ ਨਾਲ ਲੱਦੀ ਹੋਈ ਇਹ ਜਿਹੜੀ ਮੂੰਗੀ ਤੁਸੀਂ ਵੇਖਦੇ ਪਏ ਹੋ, ਸਿਰਫ 2 ਕਿੱਲੋ ਬੀਜ ਪ੍ਰਤੀ ਏਕੜ ਪਾ ਕੇ ਬੀਜੀ ਗਈ ਆ ਆਪਣੇ ਛੋਟੇ ਭਰਾ ਬਾਈ ਬਲਜਿੰਦਰ ਸਿੰਘ ਹੋਣਾ ਵੱਲੋਂ ਪਿੰਡ ਲੰਬਵਾਲੀ, ਜ਼ਿਲ੍ਹਾ ਫਰੀਦਕੋਟ ਵਿਖੇ। ਕਿਹੜੀ ਵੈਰਾਈਟੀ ਆ, ਕਿਸ ਤਕਨੀਕ ਨਾਲ ਬੀਜੀ ਗਈ ਆ ਤੇ ਕਿਹੜੀ ਮਸ਼ੀਨ ਨਾਲ ਬੀਜੀ ਗਈ ਆ, ਹੁਣ ਤੱਕ ਇਹਦੇ ਪਾਲਣ ਪੋਸ਼ਣ ਨੂੰ ਲੈ ਕੇ ਕੀ ਕੁਝ ਕੀਤਾ ਗਿਆ, ਕਿੰਨੇ ਪਾਣੀ ਲੱਗੇ ਆ, ਕਿੰਨਾ ਖਰਚਾ ਆਇਆ, ਇਹ ਸਾਰੇ ਸਵਾਲ ਆਪਾਂ ਕਰਦੇ ਆ ਬਾਈ ਬਲਜਿੰਦਰ ਸਿੰਘ ਹੋਣਾ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਇੱਕ ਪਾਸੇ ਸਾਰਾ ਪੰਜਾਬ ਕਿੱਲੇ ਦਾ 12-15 ਕਿੱਲੋ ਬੀਜ ਪਾ ਕੇ ਮੂੰਗੀ ਬੀਜ ਰਿਹਾ ਤੇ ਤੁਸੀਂ ਮੈਨੂੰ ਪਤਾ ਲੱਗਿਆ ਵੀ ਪਿਛਲੇ 3 ਵਰਿਆਂ ਤੋਂ ਕਿੱਲੇ ਦਾ ਬੀਜ ਹੀ 2 ਕਿੱਲੋ ਪਾਉਣੇ ਆ।
ਜੀ। ਹਾਂਜੀ ਵੀਰ ਜੀ।
ਇਹ ਕੋਈ ਮਜ਼ਾਕ ਚੱਲ ਰਿਹਾ?
ਨਹੀਂ, ਮਜ਼ਾਕ ਤਾਂ ਨਹੀਂ ਹੈ ਬਾਈ ਜੀ, ਤੁਹਾਡੇ ਨਾਲ ਜੁੜਿਆਂ ਨੂੰ ਕਈ ਸਾਲ ਹੋ ਗਏ ਤੇ ਤੁਸੀਂ ਕਹਿੰਦੇ ਹੋ ਕਿ ਆਪਾਂ ਤਰਜੀਹ ਦੇਈਏ ਵਿਰਲੀ ਫਸਲ ਨੂੰ ਜੀ।
ਜੀ।
ਇਸ ਕਰਕੇ ਆਪਾਂ ਅੱਜ ਤੋਂ ਮਤਲਬ ਵੀ 2 ਸਾਲ ਪਹਿਲਾਂ ਤਜਰਬਾ ਕੀਤਾ ਜੀ, ਇਸ ਸਾਲ ਆਪਣਾ ਤੀਜਾ ਸਾਲ ਚੱਲ ਰਿਹਾ ਜੀ, ਤੇ ਜੋ ਵਧੀਆ ਰਿਹਾ ਹੁਣ ਤੱਕ ਤੇ ਉਸ ਬਹੁਤ ਵਧੀਆ ਰਿਹਾ।
ਜੀ, ਚੰਗੇ ਰਿਜ਼ਲਟ ਮਿਲ ਰਹੇ ਆ ਜੀ। ਸੋ ਦੋਸਤੋ, ਪਿਛਲੇ ਕਈ ਵਰਿਆਂ ਤੋਂ ਇਹ ਆਪਣੇ ਨਾਲ ਸੰਪਰਕ 'ਚ ਆ ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਲਗਾਤਾਰ ਕਹਿੰਦੇ ਆ, ਹਵਾ, ਰੌਸ਼ਨੀ, ਨਮੀ ਭਰਪੂਰ, ਪਾਣੀ ਦੂਰੋਂ ਦੂਰ। ਜਦੋਂ ਇਸ ਸਿਧਾਂਤ ਮੁਤਾਬਕ ਤੁਸੀਂ ਖੇਤੀ ਕਰਦੇ ਹੋ ਤਾਂ ਫਸਲ ਵਿਰਲੀ ਬੀਜੀ ਜਾਂਦੀ ਹੈ।
ਹਾਂਜੀ।
ਵਿਰਲੀ ਫਸਲ ਦਾ ਮਤਲਬ ਹੈ ਕਿ ਹਵਾ ਵੀ ਸਰਕੂਲੇਟ ਕਰੂਗੀ ਤੇ ਰੌਸ਼ਨੀ ਵੀ ਕੱਲੇ ਕੱਲੇ ਪੱਤੇ ਨੂੰ ਮਿਲੂਗੀ ਤੇ ਪਾਣੀ ਜਿਹੜਾ ਹੈਗਾ ਉਹ ਸਿਰਫ ਨਮੀ ਦੇ ਰੂਪ 'ਚ ਫਸਲ ਨੂੰ ਮਿਲੂਗਾ।
ਹਾਂਜੀ। ਹਾਂਜੀ। ਜੀ।
ਇਸੇ ਸਿਧਾਂਤ ਤੇ ਇਹ ਖੇਤੀ ਖੜੀ ਆਪਣੀ, ਇਸੇ ਸਿਧਾਂਤ ਤੇ ਖੜੀ ਹੈ।
ਹਾਂਜੀ ਬਾਈ ਜੀ।
ਸੋ ਹੁਣ ਆਪਾਂ ਕਿਸਾਨਾਂ ਨਾਲ ਅਗਲੀ ਗੱਲ ਕਰੀਏ, ਵੈਰਾਈਟੀ ਕਿਹੜੀ ਹੈ?
ਵੈਰਾਈਟੀ ਇਹ ਬਾਈ ਜੀ MH 1142 ਜੀ, ਆਪਾਂ ਪਹਿਲੇ ਸਾਲ ਲਾਈ ਹੈ ਇਸ ਸਾਲ ਜੀ।
ਸੋ MH 1142 ਇਹਨਾਂ ਨੇ ਪਹਿਲੇ ਸਾਲ ਇਹ ਵੈਰਾਈਟੀ ਦੀ ਮੂੰਗੀ ਬੀਜੀ ਹੈ ਤੇ ਪਿਛਲੇ 2 ਸੀਜ਼ਨਾਂ 'ਚ 18-27 ਲਾਉਂਦੇ ਰਹੇ ਆ।
18 18 27 ਸੀ।
ਠੀਕ ਹੈ। ਤਾਂ ਬਾਈ ਜੀ, ਮੈਂ ਦੇਖ ਰਿਹਾ ਕਿ ਇਹ ਮੂੰਗੀ ਆਪਾਂ ਬੈੱਡਾਂ ਤੇ ਬੀਜੀ ਹੋਈ ਆ।
ਹਾਂਜੀ ਬਾਈ ਜੀ।
ਠੀਕ ਹੈ। ਤਾਂ ਕਿਹੜੀ ਮਸ਼ੀਨ ਨਾਲ ਇਹ ਮੂੰਗੀ ਬੀਜੀ ਆ ਤੇ ਵਾਹਣ ਕਿਵੇਂ ਬਣਾਇਆ ਸੀ?
ਇਹ ਤਾਂ ਬਾਈ ਜੀ ਆਪਾਂ ਵਾਹਣ ਜਿਹੜੀ ਤਿਆਰੀ ਦੀ ਗੱਲ ਹੈ ਜੀ, ਕਣਕ ਤੋਂ ਬਾਅਦ ਆਪਾਂ ਮਤਲਬ ਵੀ ਤਵੀਆਂ ਤੇ ਕਲਟੀਵੇਟਰ ਕਰਕੇ ਜੀ ਵਾਹਣ ਬਣਾ ਲਿਆ, ਤੇ ਉਸ ਤੋਂ ਬਾਅਦ ਜਿਹੜੀ ਬਿਜਾਈ ਕੀਤੀ ਹੈ, ਜਿਵੇਂ ਮੱਕੀ ਵਾਲੀ ਮਸ਼ੀਨ ਵੀ ਕਹਿ ਦਿੰਦੇ ਆ, ਨਮੈਟਿਕ ਪਲਾਂਟਰ ਜਾਂ ਹਾਈਡ੍ਰੋਲਿਕ ਵੀ ਕਹਿ ਦਿੰਦੇ ਆ ਜੀ, ਉਹਦੇ ਨਾਲ ਫਿਰ ਆਪਾਂ ਬਿਜਾਈ ਕੀਤੀ।
ਜੀ। ਹੂੰ ਜੀ। ਮਤਲਬ ਸੁੱਕਾ ਵਾਹਣ ਤਿਆਰ ਕੀਤਾ ਤੇ ਉਹ ਜਿਹੜਾ ਨਮੈਟਿਕ ਪਲਾਂਟਰ ਆ ਉਹਦੇ ਨਾਲ ਇਹਦੀ ਬਿਜਾਈ ਕੀਤੀ ਆ।
ਸੁੱਕਾ ਵਾਹਣ ਤਿਆਰ ਕੀਤਾ ਜੀ ਬਿਜਾਈ ਕਰਕੇ। ਹਾਂਜੀ। ਹਾਂਜੀ ਹਾਂਜੀ।
ਉਹ ਬੈੱਡ ਵੀ ਬਣਾਈ ਜਾਂਦਾ ਤੇ ਬੀਜ ਵੀ ਪਾਈ ਜਾਂਦਾ।
ਬਿਜਾਈ। ਹਾਂਜੀ।
ਤਾਂ ਸੁੱਕੀ ਬਿਜਾਈ ਕਰਨ ਤੋਂ ਬਾਅਦ ਤੁਸੀਂ ਖੇਲਾਂ 'ਚ ਪਾਣੀ ਛੱਡਤਾ, ਤਾਂ ਉਸ ਪਾਣੀ ਦੇ ਨਾਲ ਇਹਦੀ ਜਰਮੀਨੇਸ਼ਨ ਹੋਈ ਹੈ।
ਹਾਂਜੀ ਬਾਈ। ਹਾਂਜੀ।
ਓਕੇ, ਇਹ ਤਾਂ ਹੋ ਗਿਆ ਬਿਜਾਈ ਵਾਲਾ।
ਹਾਂਜੀ।
ਤੇ ਉਸ ਤੋਂ ਬਾਅਦ ਇਹਦੇ ਪਾਲਣ ਪੋਸ਼ਣ 'ਚ ਹੁਣ ਤੱਕ ਕਿੰਨੇ ਪਾਣੀ ਲੱਗ ਗਏ ਤੇ ਕੀ ਕੁਝ ਇਹਦੇ ਉੱਤੇ ਇਸਤੇਮਾਲ ਹੋਇਆ?
ਇਸਤੇਮਾਲ ਬਾਈ ਜੀ, ਫਰਟੀਲਾਈਜ਼ਰ ਤਾਂ ਆਪਾਂ ਕੋਈ ਯੂਜ਼ ਕੀਤਾ ਹੀ ਨਹੀਂ ਇਹਦੇ ਵਿੱਚ।
ਜੀ।
ਤੇ ਪੈਸਟੀਸਾਈਡ ਮੈਨੂੰ ਜ਼ਰੂਰ ਦੋ ਕਰਨੇ ਪਏ ਇਸ ਸਾਲ ਜੀ।
ਜੀ।
ਤੇ ਜਿਹੜੀ ਗੱਲ ਪਾਣੀ ਦੀ ਹੈ ਜੀ, ਜਰਮੀਨੇਸ਼ਨ ਤੋਂ ਬਾਅਦ ਤੇ ਤਿੰਨ ਪਾਣੀ ਲੱਗ ਚੁੱਕੇ ਜੀ।
ਜੇ ਉਹਨੂੰ ਵੀ ਗਿਣ ਲਈਏ ਤਾਂ ਕੁੱਲ 4 ਪਾਣੀਆਂ ਦੇ ਵਿੱਚ ਇਹ ਮੂੰਗੀ ਸਿਰੇ ਚੜ੍ਹਦੀ ਪਈ ਆ।
ਅੱਛਾ। ਹਾਂਜੀ।
ਸੋ ਦੋਸਤੋ, ਮੂੰਗੀ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਫਲ ਦੇ ਨਾਲ ਲੱਦੀ ਹੋਈ ਆ ਤੇ ਇਹਨੂੰ ਹੁਣ ਤੱਕ ਸਿਰਫ 4 ਪਾਣੀ ਲੱਗੇ ਆ। ਪਹਿਲਾ ਪਾਣੀ ਇਹਨੂੰ ਉਗਾਉਣ ਲਈ ਲੱਗਿਆ ਤੇ ਉਦੋਂ ਬਾਅਦ 3 ਪਾਣੀ ਇਹਨੂੰ ਪਾਲਣ ਲਈ ਲੱਗੇ ਆ।
ਹਾਂਜੀ।
ਇਹੀ ਗੱਲਬਾਤ ਆ।
ਹਾਂਜੀ ਵੀਰ ਜੀ।
ਨਾ ਇਹਦੇ 'ਚ ਕੋਈ ਸੁਪਰ ਆ, ਨਾ ਕੋਈ ਡੀਏਪੀ ਆ, ਨਾ ਕੋਈ ਇਹਦੇ ਤੇ ਯੂਰੀਆ ਦਾ ਇਸਤੇਮਾਲ ਹੋਇਆ, ਤੇ ਸਿਰਫ 2 ਸਪਰੇਆਂ ਇਹਨਾਂ ਨੇ ਇਹਦੇ ਉੱਤੇ ਕੀਟਨਾਸ਼ਕ ਵਾਲੀਆਂ ਕੀਤੀਆਂ।
ਨਹੀਂ ਨਹੀਂ, ਕੋਈ ਨਹੀਂ। ਹਾਂਜੀ।
ਕਾਹਦੇ ਵਾਸਤੇ ਕਾਰਨ ਕਰਨੀਆਂ ਪਈਆਂ
ਇਹ ਪਹਿਲੀ ਸਾਲ ਦਾ ਪਹਿਲੀ ਤਾਂ ਜਿਹੜੀ ਕੀਤੀ ਸੀਗੀ, ਆਈ ਸੀਗੀ ਥੋੜ੍ਹਾ ਜਿਹੀ ਸੁੰਡੀ ਦਾ ਅਟੈਕ ਆਇਆ ਸੀਗਾ ਜੀ।
ਜੀ?
ਤੇ ਦੂਜਾ ਆਇਆ ਸੀਗਾ ਆਪਣਾ ਉਹ, ਚਿੱਟੇ ਮੱਛਰ ਦਾ ਜੀ। ਇਸ ਆਪਣੇ ਪਹਿਲੇ ਸਾਲ ਹੀ ਇਸ ਵਾਰੀ ਦਿੱਕਤ ਆਈ ਹੈ, ਨਹੀਂ ਆਪਾਂ ਨੂੰ 2 ਸਾਲ ਪਹਿਲਾਂ ਇਹੋ ਜਿਹੀ ਦਿੱਕਤ ਕੋਈ ਨਹੀਂ ਆਈ ਸੀ।
ਚਿੱਟੇ ਮੱਛਰ ਦਾ। ਠੀਕ ਹੈ।
ਹਾਂਜੀ।
ਤੇ ਜਿਸ ਤਰ੍ਹਾਂ ਇਸ ਵਾਰ ਗਰਮੀ ਪਈ ਆ, ਮਤਲਬ ਬਰਦਾਸ਼ਤ ਤੋਂ ਬਾਹਰ ਵਾਲੀ ਗਰਮੀ ਸੀ, ਤੇ ਬਾਵਜੂਦ ਉਹਦੇ ਬੈੱਡਾਂ ਤੇ ਬੀਜੀ ਹੋਈ ਮੂੰਗੀ 3 ਪਾਣੀਆਂ ਨਾਲ ਸਿਰੇ ਚੜ੍ਹ ਚੱਲੀ ਆ।
ਹਾਂਜੀ। ਹਾਂਜੀ ਬਾਈ ਜੀ।
ਜੇ ਪਹਿਲਾ ਪਾਣੀ ਨੂੰ ਤਾਂ ਆਪਾਂ ਗਿਣ ਲਿਆ ਵੀ ਉਹ ਤਾਂ ਉਗਾਉਣ ਵਾਸਤੇ ਸੀ, ਤਾਂ ਪਾਲਣ ਪੋਸ਼ਣ ਵਾਲੇ ਪਾਣੀ 'ਚ ਸਿਰਫ 3 ਪਾਣੀ ਲੱਗੇ ਆ ਤੇ 3 ਪਾਣੀਆਂ ਨਾਲ ਇਹ ਸਿਰੇ ਚੜ੍ਹ ਚੱਲੀ ਆ।
ਹਾਂਜੀ ਹਾਂਜੀ। ਹਾਂਜੀ ਵੀਰ ਜੀ।
ਤੇ ਬਲਜਿੰਦਰ ਬਾਈ, ਜਿੰਨਾ ਕਿ ਇਹਨੂੰ ਹੁਣ ਇਸ ਵੇਲੇ ਫਲ ਪਿਆ ਹੋਇਆ, ਅੱਧਾ ਪੱਕ ਚੱਲਿਆ ਤੇ ਅੱਧਾ ਪੱਕਣ ਵੱਲ ਵਧ ਰਿਹਾ, ਤਾਂ ਜਿੰਨਾ ਕੁ ਫਲ ਇਹਨੇ ਇਸ ਵੇਲੇ ਚੱਕਿਆ ਹੋਇਆ, ਜੇ ਵਾਹਿਗੁਰੂ ਕਿਰਪਾ ਕਰਦੇ ਆ ਤਾਂ ਇੰਨਾ ਫਲ ਆਪਣੇ ਪੱਲੇ ਪੈ ਜੇ, ਬਣ ਜਾਣੀ ਗੱਲ।
ਹਾਂਜੀ। ਬਹੁਤ ਹੈ ਜੀ। ਇਹ ਬਾਈ ਜੀ ਗੱਲ ਐ, ਜੋ ਫਲ ਮਲ ਦੇਖ ਰਹੇ, ਇਹ ਆਪਾਂ ਜੇ ਕਿਸੇ ਨੂੰ ਦੱਸੀਏ ਤਾਂ ਪਤਾ ਲੱਗਦਾ ਵੀ 2 ਕਿੱਲੋ ਬੀਜ ਹੈ, ਨਹੀਂ ਇਹਨੂੰ ਕੌਣ ਕਹਿੰਦਾ ਕਿ 2 ਕਿੱਲੋ ਬੀਜ ਵਾਲੀ ਮੂੰਗੀ ਹੈ।
ਜੀ।
ਠੀਕ ਹੈ, ਜਿਹੜੀ ਇਸ ਫਲ ਦੀ ਗੱਲ ਹੈ ਜੀ, ਤਾਂ ਦੇਖੋ ਕਣਕ ਦੀ ਕਟਾਈ ਤੋਂ ਬਾਅਦ ਜਿਹੜੀ ਮੂੰਗੀ ਦਾ ਝਾੜ ਆਉਂਦਾ ਜੀ, ਉਹ ਮੇਰੇ ਖਿਆਲ ਦੇ ਵਿੱਚ 4 ਤੋਂ ਲੈ ਕੇ 6 ਕੁਆਂਟਲ ਤੱਕ ਆਉਂਦਾ ਜੀ।
ਜੀ।
ਤੇ ਪਰਮਾਤਮਾ ਸੁੱਖ ਰੱਖੇ, ਆਪਾਂ ਇੱਥੇ ਟੱਚ ਕਰਾਂਗੇ ਬੜੇ ਆਰਾਮ ਨਾਲ।
ਇੰਨਾ ਆ ਜਾਊਗਾ। ਤਾਂ ਬਲਜਿੰਦਰ, ਹੁਣ ਫਸਲ ਵੀ ਪੂਰੇ ਜੋਬਨ ਤੇ ਖੜੀ ਆ, ਹਨਾ, ਹੌਸਲਾ ਦਿੰਦੀ ਆ ਵੀ ਨਜ਼ਾਰੇ ਬੰਨ ਦੂ ਐਤਕੀ, ਰੇਟ ਵੀ ਚੰਗਾ।
ਹਾਂਜੀ ਵੀਰ ਜੀ। ਹਾਂਜੀ। ਹਾਂਜੀ, ਰੇਟ ਚੰਗਾ ਜੀ,
ਠੀਕ ਹੈ। ਤਾਂ ਜੇ 4-6 ਕੁਆਂਟਲ ਹੁੰਦੀ ਆ ਤਾਂ 32 ਤੋਂ 48 ਹਜ਼ਾਰ ਦੀ ਹੋ ਜੂ, ਹਨਾ।
ਬੜੇ ਆਰਾਮ ਨਾਲ। ਹਾਂਜੀ।
ਤਾਂ ਅਜਿਹੇ ਵਿੱਚ ਉਧਰੋਂ ਦਾਤਾ ਵੀ ਖੇਡਾਂ ਜੀਆਂ ਖੇਡ ਰਿਹਾ,
ਕੋਈ ਗੱਲ ਨਹੀਂ ਬਾਈ ਜੀ, ਜਿਹੜੀ ਇਹ ਕਣਕ ਤੋਂ ਬਾਅਦ ਵਾਲੀ ਮੂੰਗੀ ਹੈ ਜੀ, ਇਹ ਆਪਾਂ 2 ਕਿੱਲੋ ਵੀ ਪਾਇਆ ਜੀ। ਜੇ ਤਾਂ ਪ੍ਰਮਾਤਮਾ ਨੇ ਬੋਨਸ ਦੇ ਦਿੱਤਾ ਲੈ ਲਾਂਗੇ ਜੀ, ਤੇ ਨਹੀਂ ਖੇਤ ਨੂੰ ਪਰ hari khad ਤਾਂ ਦੇਣੀ ਦੇਣੀ ਹੈ ਜੀ।
ਜੀ ਜੀ।
ਹਾਂਜੀ।
ਹੁਣ ਇੱਥੇ ਇੱਕ ਗੱਲ ਹੋਰ ਆ ਜਾਂਦੀ ਹੈ ਵੀ ਬੀ ਪਾਇਆ ਆਪਾਂ 2 ਕਿੱਲੋ, ਆਪਣਾ ਬੀ ਹੋ ਗਿਆ ਇਹ ਕਿੰਨੇ ਦਾ ਹੋ ਗਿਆ?
ਹਾਂਜੀ। ਇਹ ਹੈ ਕਿ ਪ੍ਰਾਈਵੇਟ ਕੰਪਨੀ 250 ਰੁਪਏ ਕਿੱਲੋ ਵੇਚ ਗਈਆਂ ਜੀ।
500 ਦਾ ਬੀ ਪਾਇਆ ਆਪਾਂ, ਤੇ ਜਿਨ੍ਹਾਂ ਨੇ 12-15 ਕਿੱਲੋ ਪਾਇਆ,
ਹਾਂਜੀ। ਤੇ ਪ੍ਰਾਈਵੇਟ ਬਹੁਤ ਮਹਿੰਗੇ ਰਹੇ ਜੀ ਇਸ ਵਾਰ।
ਠੀਕ ਹੈ, ਤੇ ਉਹਨਾਂ ਦਾ ਮੋਟੇ ਤੌਰ ਤੇ ਤੁਸੀਂ ਰੱਖ ਲਓ ਵੀ 3000 ਦੇ ਆਸੇ-ਪਾਸੇ ਦਾ ਬੀ ਪੈ ਗਿਆ ਕਿੱਲੇ ਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ 500 ਦਾ ਬੀ ਪਾਇਆ, ਤੇ ਉਹ ਜਿਹੜੀ ਮਸ਼ੀਨ ਆ ਸਪੈਸ਼ਲ ਨਮੈਟਿਕ ਪਲਾਂਟਰ, ਉਹ ਕਿੰਨੇ ਪੈਸੇ ਲੈ ਜਾਂਦਾ?
ਹਾਂਜੀ। ਉਹ ਬਸ 1200 1300 ਰੁਪਏ ਜੀ ਜੋ ਚੱਲਦਾ ਮਤਲਬ ਪਿੰਡ ਦੇ ਹਿਸਾਬ ਨਾਲ।
ਠੀਕ ਹੈ, ਇਹ ਆਪਣਾ ਕਿੰਨਾ ਚੱਲਿਆ?
1200 ਰੁਪਏ।
ਤਾਂ ਆਪਣੀ ਮੂੰਗੀ ਬੀਜੀ ਗਈ ਸਣੇ ਬੀਜ 1700 ਰੁਪਏ ਚ, ਤੇ ਸਣੇ ਪਹਿਲਾਂ 4 ਪਾਣੀ ਲੱਗ ਗਏ ਤੇ 2 ਤੁਹਾਡੀਆਂ ਸਪਰੇਹਾਂ ਹੋਈਆਂ।
1700 ਰੁਪਏ। ਹਾਂਜੀ। ਹਾਂਜੀ।
ਮਤਲਬ ਜਿੰਨੇ ਪੈਸਿਆਂ ਦਾ ਉਹਨਾਂ ਨੇ ਬੀ ਪਾਇਆ, ਲਗਭਗ ਓਨੇ ਪੈਸਿਆਂ 'ਚ ਆਪਾਂ ਵਾਹ ਮੂੰਗੀ ਸਿਰੇ ਚੜਾ ਲਈ ਆ ਵਾਹਿਗੁਰੂ ਦੀ ਕਿਰਪਾ ਨਾਲ।
ਆਪਣਾ ਲਗਭਗ ਤਿਆਰ ਕਰ ਲੈਂਦੇ, ਤਿਆਰ ਕਰ। ਹਾਂਜੀ ਹਾਂਜੀ।
ਤੇ ਹੁਣ ਪ੍ਰਮਾਤਮਾ ਕਿਰਪਾ ਕਰੇ ਆ 10 ਦਿਨ ਸੁੱਖ ਦੇ ਲੰਘਾਵੇ ਤੇ ਮੂੰਗੀ ਆਪਣੇ ਪੱਲੇ ਪੈ ਜੂ।
ਹਾਂਜੀ ਹਾਂਜੀ। ਹਾਂਜੀ।
ਸੋ ਇਹ ਤਾਂ ਹੋ ਗਈ ਸਾਰੀ ਗੱਲਬਾਤ ਮੂੰਗੀ ਦੇ ਸੰਬੰਧ 'ਚ। ਕੋਈ ਗੱਲ ਰਹਿ ਗਈ ਹੋਵੇ ਜਾਂ ਕਿਸਾਨ ਭਰਾਵਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਕਿਸਾਨ ਭਰਾਵਾਂ ਨੂੰ ਅਪੀਲ ਹੈ ਜੀ ਕਿ ਜੇ ਮੂੰਗੀ ਵੱਢਣੀ ਹੈ ਤਾਂ ਗ੍ਰਾਮੋਕਸੋਨ ਦੀ ਸਪਰੇਅ ਨਾ ਕੀਤੀ ਜਾਵੇ ਜੀ, ਕਿਉਂਕਿ ਖੇਤ ਨੂੰ ਆਪਾਂ hari khad ਦੇਣੀ ਹੈ ਜੀ ਤੇ ਸੁੱਕੀਆਂ ਫਲੀਆਂ ਆਪਾਂ ਲੈਣੀਆਂ।
ਜੀ ਜੀ। ਹਾਂਜੀ
ਫਲੀਆਂ ਤਾਂ ਵੈਸੇ ਹੀ ਸੁੱਕ ਚੁੱਕੀਆਂ ਜੀ ਜਿਹੜੀਆਂ ਆਪਾਂ ਵੱਢ ਲੈਣੀਆਂ ਕਟਾਈ ਤੋਂ ਬਾਅਦ ਜੀ।
ਜੀ।
ਤੇ ਜੇ ਆਪਾਂ ਗ੍ਰਾਮੋਕਸੋਨ ਕਰਕੇ ਪੱਤੇ ਹੀ ਸੁਕਾ ਦੇ ਤਾਂ ਹਰੇ ਖਾਦ ਵੀ ਕਾਹਦੀ ਰਹਿ ਜੂ ਜੀ।
ਹੂੰ।
ਸੋ ਮੇਰੀ ਅਪੀਲ ਆ ਕਿਸਾਨ ਭਰਾਵਾਂ ਨੂੰ ਕਿ ਬਚਿਆ ਜਾਵੇ ਜ਼ਹਿਰ ਤੋਂ ਜੀ, ਇਸ ਤੋਂ ਸਭ ਕੁਝ ਵਧੀਆ ਰਹਿੰਦਾ, ਉਸ ਤੋਂ ਬਿਨਾਂ ਵੀ ਵਧੀਆ ਸਾਰਾ ਕੁਝ ਨਿਕਲ ਆਉਂਦਾ।
ਅੱਛਾ, ਤੁਹਾਨੂੰ ਐਤਕੀ ਤੀਜਾ ਸਾਲ ਆ, ਤੇ ਤੁਸੀਂ ਕਦੇ ਵੀ ਇਹ ਜਿਹੜਾ ਹੈਗਾ ਗ੍ਰਾਮੋਕਸੋਨ ਨਹੀਂ ਮਾਰੀ?
ਹਾਂਜੀ। ਨਹੀਂ, ਮੈਂ ਪਹਿਲੇ ਸਾਲ ਕੀਤੀ ਸੀ, ਫਿਰ ਪਤਾ ਲੱਗਿਆ ਕਿ ਇੱਦਾਂ ਹੋ ਸਕਦਾ, ਤੇ ਪਿਛਲੇ ਸਾਲ ਆਪਾਂ ਮੰਨ ਲਾ ਬਿਨਾਂ ਸਪਰੇਅ ਤੋਂ ਵੱਢੀ ਆ, ਵਧੀਆ ਰਿਹਾ ਜੀ।
ਜੀ। ਹੂੰ। ਜੀ
ਇਸ ਸਾਲ ਵੀ ਬਿਨਾਂ ਸਪਰੇਅ ਤੋਂ ਵੱਢਾਂਗੇ।
ਜੀ। ਸੋ ਦੋਸਤੋ, ਇਹ ਜਾਂਦੇ ਜਾਂਦੇ ਜਿਹੜਾ ਇਹਨਾਂ ਨੇ ਸੁਨੇਹਾ ਦਿੱਤਾ, ਇਹ ਸੁਨੇਹੇ ਤੇ ਲਾਜ਼ਮੀ ਅਮਲ ਕਰਿਓ। ਜਦੋਂ ਤੁਸੀਂ ਪੱਕੀ ਹੋਈ ਫਸਲ ਦੇ ਉੱਤੇ ਗ੍ਰਾਮੋਕਸੋਨ ਵਰਗੇ ਹਰਬੀਸਾਈਡ ਦੀ ਸਪਰੇਅ ਕਰਦੇ ਹੋ ਤਾਂ ਉਹ ਮੂੰਗੀ ਭਾਈ ਮੁੜ ਘੋੜ ਸਾਡੇ ਘਰੇ ਹੀ ਆਊਗੀ, ਖਾਣੀ ਵੀ ਆਪਾਂ ਹੀ ਆ।
ਨਹੀਂ, ਹਾਂਜੀ, ਇਹਦਾ ਇੱਕ ਹੋਰ ਵੀ ਨੁਕਸਾਨ ਹੈ ਜੀ।
ਤੇ ਜੀ।
ਜਦੋਂ ਹਰੀਆਂ ਫਲੀਆਂ ਤੇ ਗ੍ਰਾਮੋਕਸੋਨ ਪੈ ਗਈ ਜੀ, ਇਹ ਸਾਰੇ ਕੋਕੜੂ ਬਣਨੇ ਆ ਜੀ, ਤੇ ਕੁਆਲਿਟੀ ਵੀ ਡਾਊਨ ਹੋ ਜੂ ਤੇ ਰੇਟ ਵੀ ਮੰਦਾ ਰਹਿ ਜੂਗਾ ਜੀ।
ਸਾਰੇ ਕੋਕੜੂ ਵਾਲੇ, ਕੁਆਲਿਟੀ ਵੀ ਡਾਊਨ ਹੋ। ਇੱਕ ਤਾਂ ਹਰੀਆਂ ਫਲੀਆਂ ਤੇ ਗ੍ਰਾਮੋਕਸੋਨ ਵੱਜਣ ਨਾਲ ਕੋਕੜੂ ਬਣਨਗੇ, ਦੂਸਰਾ ਸਿਸਟੈਮਿਕ ਪੁਆਇਜ਼ਨ ਆ ਉਹ ਮੂੰਗੀ ਦੇ ਸਿਸਟਮ 'ਚ ਵੜ ਕੇ ਮੂੰਗੀ ਨੂੰ ਸੁਕਾਉਂਦਾ, ਤੇ ਜਦੋਂ ਸਪਰੇਅ ਹੋਊਗੀ ਤਾਂ ਉਹ ਤਾਂ ਫਲੀਆਂ ਦੇ ਉੱਤੇ ਵੀ ਪਊਗੀ, ਤੇ ਉਹ ਸਿਸਟੈਮਿਕ ਪੁਆਇਜ਼ਨ ਆ ਜਿਹੜਾ ਤੁਹਾਡੀ ਮੂੰਗੀ ਦੇ ਵਿੱਚ ਵੀ ਆ ਗਿਆ, ਦਾਣਿਆਂ ਦੇ ਵਿੱਚ ਵੀ।
ਹਾਂਜੀ। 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 ਹਾਂਜੀ।
ਇਹ ਹਰਬੀਸਾਈਡ ਆ, ਉਹ ਦਾਣਿਆਂ ਦੇ ਵਿੱਚ ਵੀ ਆ ਗਿਆ, ਬੂਟੇ ਦੇ ਸਿਸਟਮ 'ਚੋਂ ਹੁੰਦਾ ਹੋਇਆ। ਤੇ ਉਦੋਂ ਬਾਅਦ ਜਿਹੜੇ ਕੋਕੜੂ ਬਣਨੇ ਉਹ ਤਾਂ ਵੱਖਰੇ ਆ, ਕੁਆਲਿਟੀ ਡਾਊਨ ਹੋਣੀ ਉਹ ਤਾਂ ਵੱਖਰੀ ਆ। ਤੇ ਜਿਹੜੀ ਮੂੰਗੀ ਤੁਹਾਡੇ ਕੋਲੇ ਵਾਪਸ ਬਾਜ਼ਾਰ 'ਚੋਂ ਤੁਹਾਡੇ ਘਰਾਂ 'ਚ ਆਊਗੀ, ਉਹਦੇ ਵਿੱਚ ਉਹ ਗ੍ਰਾਮੋਕਸੋਨ ਵਾਲਾ ਜ਼ਹਿਰ ਮਿਲਿਆ ਹੋਊਗਾ ਤੇ ਉਹਦੇ ਨਤੀਜੇ ਫਿਰ ਸਾਨੂੰ ਹੀ ਭੁਗਤਣੇ ਪੈਣੇ ਆ ਤੇ ਅਸੀਂ ਭੁਗਤਦੇ ਵੀ ਪਏ ਆ।
ਤੇ ਬਾਕੀ ਬਾਈ ਉਹ ਜਿਹੜਾ ਕੋਈ 250-300 ਰੁਪਏ ਸਪਰੇਅ ਦਾ ਖਰਚਾ ਕਰਾਂਗੇ, ਉਹ ਵੀ ਤਾਂ ਬਚੂਗਾ ਹੀ।
ਉਹ ਵੀ ਬਚੂਗਾ, ਬਿਲਕੁਲ ਬਿਲਕੁਲ।
ਮੋਢੇ ਵੀ ਬਚਣਗੇ ਜਿੰਨਾ ਕਰਾਂਗੇ। ਹਾਂਜੀ।
ਸੋ ਇਹ ਜਾਣਕਾਰੀ ਤੁਹਾਨੂੰ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੈ ਬਣ ਗਈ ਆ ਗੱਲ। ਇੱਥੇ ਬਹਿ ਕੇ ਰੋਟੀ ਖਾਂਦੇ ਆ ਫਿਰ?
ਇੱਥੇ ਲੇਬਰ ਵਾਲੇ।